ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਚਾਸਕੂ ਦੀਆਂ ਪਿੰਨੀਆਂ ਬਣਾਈਏ ਜਾਂ ਪੰਜੀਰੀ ਬਣਾ ਲਓ। ਜਾਂ ਚਾਸਕੂ ਬਹੁਤ ਹੀ ਗੁਣਕਾਰੀ ਆ। ਇਹਦੀਆਂ ਪਿੰਨੀਆਂ ਬਦਲਦੇ ਮੌਸਮ ਦੇ ਵਿੱਚ ਬਣਾਈਆਂ ਜਾਂਦੀਆਂ ਨੇ। ਇਹ ਕਹਿ ਲਓ ਕਿ ਜਦੋਂ ਆਪਣੇ ਹਰ ਕੰਟਰੀ ਦਾ ਮੌਸਮ ਜਿਹੜਾ ਬਦਲਦਾ ਵਾ ਤੇ ਉਹ ਥੋੜ੍ਹਾ ਥੋੜ੍ਹਾ ਟਾਈਮ ਵੱਖਰਾ ਵੱਖਰਾ ਹੁੰਦਾ ਵਾ ਹਰ ਦੇਸ਼ ਦਾ। ਤੇ ਹਰ ਦੇਸ਼ ਦੇ ਵਿੱਚ ਦਰਖਤ ਤਾਂ ਹੁੰਦੇ ਹੀ ਆ, ਜਦੋਂ ਦਰਖਤ ਦੁਬਾਰਾ ਫੁੱਟਦੇ ਆ, ਮਤਲਬ ਕਿ ਜਦੋਂ ਉਹਨਾਂ ਨੂੰ ਨਵੇਂ ਪੱਤੇ ਆਉਂਦੇ ਆ, ਤੇ ਉਸ ਟਾਈਮ ਇਹ ਚਾਸਕੂ ਦੀ ਪੰਜੀਰੀ ਜਾਂ ਚਾਸਕੂ ਦੇ ਲੱਡੂ ਖਾਧੇ ਜਾਂਦੇ ਆ, ਤਾਂ ਕਿ ਜਦੋਂ ਮੌਸਮ ਬਦਲਦਾ ਹੁੰਦਾ ਤੇ ਉਸ ਟਾਈਮ ਆਪਾਂ ਨੂੰ ਕਈ ਐਲਰਜੀਆਂ ਵਗੈਰਾ ਹੋ ਜਾਂਦੀਆਂ ਨੇ। ਐਲਰਜੀ ਤੋਂ ਬਚਣ ਵਾਸਤੇ ਇਹ ਕਈ ਚੀਜ਼ਾਂ ਨੂੰ ਆਪਾਂ ਨੂੰ ਫਾਇਦਾ ਕਰਦੇ ਆ। ਤੇ ਆਪਾਂ ਸਾਲ ਦੇ ਵਿੱਚ ਇੱਕ ਵਾਰੀ, ਜਿੱਦਾਂ ਇੰਡੀਆ ਦੇ ਵਿੱਚ ਤਾਂ ਹੋਲੀਆਂ ਤੋਂ ਲੈ ਕੇ ਤੇ ਵਿਸਾਖੀ ਤੱਕ, ਤਾਂ ਕਿ ਉੱਥੇ ਹੋਲੀਆਂ ਪਹਿਲਾਂ ਆਉਂਦੀਆਂ ਨੇ, ਤੇ ਇੱਥੇ ਜਦੋਂ ਮੈਂ ਹੁਣ ਇਸ ਟਾਈਮ ਮੈਂ ਕੈਨੇਡਾ 'ਚ ਬਣਾ ਰਹੀ ਹਾਂ, ਤਾਂ ਕਿ ਆਪਾਂ ਨੂੰ ਕੋਈ ਵੀ ਚੀਜ਼ ਜਿੱਥੇ ਆਪਾਂ ਰਹਿੰਦੇ ਹਾਂ, ਉੱਥੋਂ ਦੇ ਮੌਸਮ ਦੇ ਮੁਤਾਬਕ ਬਣਾਉਣੀ ਪੈਂਦੀ ਆ, ਤਾਂ ਕਿ ਆਪਾਂ ਘਰ ਵਿੱਚ ਹੀ ਇਹ ਚੀਜ਼ ਨੂੰ ਖਾਣਾ ਹੁੰਦਾ ਵਾ। ਤੇ ਇਸ ਕਰਕੇ ਮੈਂ ਜਿਹੜੇ ਚਾਸਕੂ ਦੇ ਪੰਜੀਰੀ ਆ ਜਾਂ ਚਾਸਕੂ ਦੇ ਲੱਡੂ ਆ, ਉਹ ਮੈਂ ਕੈਨੇਡਾ ਵਿੱਚ ਇਸ ਟਾਈਮ ਬਣਾ ਰਹੀ ਹਾਂ। ਇਸ ਟਾਈਮ ਇੱਥੇ ਪੱਤੇ ਫੁੱਟ ਰਹੇ ਆ ਤੇ ਇੰਡੀਆ ਵਿੱਚ ਇਸ ਤੋਂ ਇੱਕ ਮਹੀਨਾ ਪਹਿਲਾਂ ਪੱਤੇ ਨਵੇਂ ਆ ਰਹੇ ਸੀ ਤੇ ਉਹ ਵੀ ਵਿਸਾਖੀ ਤੱਕ ਪੰਜੀਰੀ ਖਾ ਸਕਦੇ ਆ। ਲਓ ਜੀ, ਆਪਾਂ ਚਾਸਕੂ ਦੀ ਪੰਜੀਰੀ ਨੂੰ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਚਾਸਕੂ ਵੀ ਦਿਖਾਉਂਦੇ ਆ। ਕਈ ਮੇਰੇ ਬੱਚਿਆਂ ਨੂੰ ਚਾਸਕੂ ਦੇ ਬਾਰੇ ਵਿੱਚ ਨਹੀਂ ਪਤਾ ਹੋਣਾ ਤੇ ਆਪਾਂ ਚਾਸਕੂ ਵੀ ਸਾਰੇ ਬੱਚਿਆਂ ਨੂੰ ਦਿਖਾ ਦਿੰਦੇ ਆ ਕਿ ਚਾਸਕੂ ਕੀ ਚੀਜ਼ ਹੁੰਦੀ ਆ। ਚਾਸਕੂ ਇੱਕ ਨਾ ਦਾਣੇ ਹੁੰਦੇ ਆ, ਜਿੱਦਾਂ ਆਪਣੀ ਮਸਰ ਦੀ ਦਾਲ ਹੁੰਦੀ ਆ, ਸਾਬਤ ਮਸਰ ਹੁੰਦੇ ਆ, ਉਹਨਾਂ ਦਾ ਰੰਗ ਤਾਂ ਕੌਫੀ ਕਲਰ ਦਾ ਹੁੰਦਾ, ਪਰ ਇਹ ਡਾਰਕ ਬਲੈਕ ਹੁੰਦੇ ਆ, ਡਾਰਕ। ਤੇ ਇਹਨਾਂ ਨੂੰ ਰੋਸਟ ਕਰਕੇ ਬਣਾਇਆ ਜਾਂਦਾ ਤੇ ਇਹ ਥੋੜ੍ਹੇ ਜਿਹੇ ਕੌੜੇ ਹੁੰਦੇ ਆ, ਜਿਵੇਂ ਮੇਥੇ ਕੌੜੇ ਹੁੰਦੇ ਆ, ਉਸ ਤਰੀਕੇ ਨਾਲ ਇਹ ਕੌੜੀ ਹੁੰਦੀ ਹੈ ਤੇ ਆਪਣੇ ਖੂਨ ਨੂੰ ਵੀ ਸਾਫ਼ ਕਰਦਾ ਵਾ। ਲਓ ਜੀ, ਆਪਾਂ ਬਣਾਈਏ ਚਾਸਕੂ ਦੀ ਪੰਜੀਰੀ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਪਹਿਲਾਂ ਆਪਾਂ ਚਾਸਕੂ ਨੂੰ ਰੋਸਟ ਕਰਨਾ ਵਾ। ਲਓ ਜੀ, ਆਪਾਂ ਚਾਸਕੂ ਨੂੰ ਰੋਸਟ ਕਰ ਲਈਏ ਤੇ ਫਿਰ ਤੁਹਾਨੂੰ ਨਾਲ ਨਾਲ ਦੱਸਦੇ ਹਾਂ ਕਿ ਕਿਹੜਾ ਕਿਹੜਾ ਸਮਾਨ ਇਹਦੇ ਵਿੱਚ ਪੈਂਦਾ ਵਾ। ਚਾਸਕੂ ਨੂੰ ਆਪਾਂ ਡਰਾਈ ਰੋਸਟ ਹੀ ਕਰਨਾ ਵਾ। ਪਹਿਲਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਓ, ਗੈਸ ਨੂੰ ਔਨ ਕਰ ਲਿਓ। ਜਿਹੜਾ ਚਾਸਕੂ ਆ, ਇਹ 100 ਗ੍ਰਾਮ ਚਾਸਕੂ ਆ, ਮਤਲਬ ਕਿ ਇੱਕ ਜਣੇ ਵਾਸਤੇ, ਇੱਕ ਆਦਮੀ ਵਾਸਤੇ 100 ਗ੍ਰਾਮ ਚਾਸਕੂ ਬਹੁਤ ਹੁੰਦਾ ਵਾ। ਮਤਲਬ ਕਿ ਸਾਲ ਦੇ ਵਿੱਚ ਆਪਾਂ ਇੱਕ ਵਾਰੀ ਇਹ ਲੱਡੂ ਖਾਣੇ ਹੁੰਦੇ, ਲੱਡੂ ਜਾਂ ਪੰਜੀਰੀ ਜੋ ਵੀ ਤੁਸੀਂ ਬਣਾਉਣੇ ਆ। ਤੁਸੀਂ ਸ਼ੱਕਰ ਨਾਲ ਬਣਾਓਗੇ ਤਾਂ ਪੰਜੀਰੀ ਬਣ ਜੂ, ਗੁੜ ਨਾਲ ਬਣਾਓਗੇ ਤਾਂ ਲੱਡੂ ਬਣ ਜਾਣਗੇ। ਜਦੋਂ ਗੁੜ ਥੋੜ੍ਹਾ ਜਿਹਾ ਮੈਲਟ ਹੋ ਜਾਂਦਾ ਤੇ ਲੱਡੂ ਵੱਟੇ ਜਾਂਦੇ ਆ, ਪਿੰਨੀਆਂ ਵੱਟੀਆਂ ਜਾਂਦੀਆਂ। ਲਓ ਜੀ, ਆਪਣਾ ਫਰਾਈ ਪੈਨ ਗਰਮ ਹੋ ਗਿਆ ਤੇ ਸਿਮ ਗੈਸ ਤੇ ਆਪਾਂ ਇਹਨੂੰ ਰੋਸਟ ਕਰਨਾ ਵਾ। ਇਹ ਜਿਵੇਂ ਆਪਣੀ ਅਲਸੀ ਤੜਕਣ ਲੱਗ ਜਾਂਦੀ ਆ, ਇਸ ਤਰੀਕੇ ਨਾਲ ਇਹ ਤੜਕਣ ਲੱਗ ਜਾਣਗੇ। ਜਿਹਦੇ ਕਿ ਜਦੋਂ ਇਹ ਤੜਕਣ ਲੱਗ ਗਏ ਤੇ ਉਸ ਟਾਈਮ ਇਹ ਚਾਸਕੂ ਭੁੱਜ ਗਿਆ ਤੇ ਉਸ ਟਾਈਮ ਗੈਸ ਨੂੰ ਆਪਾਂ ਬੰਦ ਕਰ ਦੇਣਾ ਵਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਤੇ ਜਦੋਂ ਵੀ ਕਿਸੇ ਨੇ ਖਾਣੇ ਆ, ਇਹ ਇਹਨਾਂ ਕੋਲ ਮੈਂ ਕਿ ਦੇਖ ਲਓ ਤੁਹਾਡੀ ਫੈਮਿਲੀ ਦੇ ਮੈਂਬਰ ਕਿੰਨੇ ਨੇ ਤੇ ਚਾਸਕੂ ਮਤਲਬ ਕਿ ਇਹਨੂੰ ਨਾਲੇ ਜਿਹੜੇ ਚਾਸਕੂ ਦੀ ਪਿੰਨੀ ਪੰਜੀਰੀ ਜਾਂ ਹੈਗਾ, ਇਹਨੂੰ ਭੁੱਜੇ ਹੋਏ ਛੋਲਿਆਂ ਨਾਲ ਬਣਾਇਓ। ਭੁੱਜੇ ਹੋਏ ਛੋਲਿਆਂ ਦੇ ਨਾਲ ਤੇ ਗੁੜ ਦੇ ਨਾਲ ਇਹ ਬਹੁਤ ਬੈਨੀਫਿਟ ਕਰਦੇ ਆ। ਲਓ ਜੀ, ਇੱਥੇ ਆਪਾਂ ਚਾਸਕੂ ਨੂੰ ਹੁਣ ਭੁੰਨ ਰਹੇ ਆ। ਇਹਨੂੰ ਪਹਿਲਾਂ ਕੱਪੜੇ ਦੇ ਉੱਤੇ ਰੱਖ ਕੇ ਨਾ ਥੋੜ੍ਹਾ ਜਿਹਾ, ਆਪਾਂ ਇਹਨੂੰ ਧੋਣਾ ਤਾਂ ਨਹੀਂ ਹੈਗਾ, ਮਾੜਾ ਜਿਹਾ ਕੱਪੜਾ ਲੈ ਕੇ, ਗਿੱਲਾ ਕੱਪੜਾ ਲੈ ਕੇ ਤੇ ਉਹਦੇ ਤੇ ਚੰਗੀ ਤਰ੍ਹਾਂ ਮਲ ਲਿਓ, ਤਾਂ ਕਿ ਇਹਦੇ ਤੇ ਕੋਈ ਧੂੜ ਮਿੱਟੀ ਹੋਵੇ ਤਾਂ ਉਹ ਕਲੀਨ ਹੋ ਜਾਵੇ। ਮੈਂ ਇਹਨੂੰ ਇਸ ਤਰੀਕੇ ਨਾਲ ਪਹਿਲਾਂ ਕਰਕੇ ਰੱਖ ਲਿਆ ਸੀ ਵੀ ਤਾਂ ਕਿ ਇਹਦੇ ਵਿੱਚ ਧੂੜ ਮਿੱਟੀ ਨਾ ਕੋਈ ਹੋਵੇ।
ਜੇ ਥੋੜ੍ਹਾ ਬਹੁਤਾ ਸਿੱਲ੍ਹਾਪਣ ਉਹਦੇ ਵਿੱਚ ਆ ਵੀ ਜਾਂਦਾ ਤੇ ਰੋਸਟ ਕੀਤੇ ਤੋਂ ਬਾਅਦ ਉਹ ਨਿਕਲ ਜਾਂਦਾ। ਲਓ ਜੀ, ਇੱਥੇ ਆਪਣਾ ਚਾਸਕੂ ਤਿੜਕਣ ਲੱਗ ਗਿਆ ਤੇ ਆਪਾਂ ਇੱਥੇ ਗੈਸ ਨੂੰ ਕਰ ਦਿੰਦੇ ਆ ਬੰਦ ਤੇ ਇਹਦੀ ਮਹਿਕ ਵੀ ਆਉਣ ਲੱਗ ਗਈ। ਕੋਈ ਵੀ ਚੀਜ਼ ਨੂੰ ਜਦੋਂ ਆਪਾਂ ਡਰਾਈ ਰੋਸਟ ਕਰਦੇ ਆ, ਬਸ ਜਦੋਂ ਉਹਦੀ ਮਹਿਕ ਆਉਣ ਲੱਗ ਜਾਂਦੀ ਆ ਤੇ ਉਸ ਟਾਈਮ ਤੁਸੀਂ ਗੈਸ ਬੰਦ ਕਰ ਦਿਆ ਕਰੋ। ਬਿਲਕੁਲ ਸਿਮ ਤੇ ਬਣਾਉਣਾ ਤੇ ਜਿੰਨਾ ਚਿਰ ਫਰਾਈ ਪੈਨ ਗਰਮ ਆ ਆਪਣਾ ਤੇ ਓਨਾ ਚਿਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਜਿੱਦਾਂ ਆਪਣੀ ਅਲਸੀ ਭੁੱਜਦੀ ਹੁੰਦੀ ਆ ਜਾਂ ਆਪਣੇ ਦਾਣੇ ਭੁੱਜਦੇ ਹੁੰਦੇ ਆ, ਉਸ ਤਰੀਕੇ ਨਾਲ ਇਹ ਤਿੜ ਤਿੜ ਕਰਨ ਲੱਗ ਜਾਂਦੇ ਆ, ਤਾਂ ਕਿ ਆਪਾਂ ਨੂੰ ਪੀਸਣ ਵਿੱਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਹੈ। ਇਹਨੂੰ ਆਪਾਂ ਠੰਡਾ ਕਰਕੇ ਤੇ ਬਰੀਕ ਫਾਈਨ ਪਾਊਡਰ ਬਣਾ ਲਾਂਗੇ। 1 ਮਿੰਟ ਲਈ ਆਪਾਂ ਇਹਨੂੰ ਇੱਥੇ ਰੋਸਟ ਕਰ ਲੈਣਾ ਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨਾਂਗੇ। ਆਹ ਤੁਹਾਨੂੰ ਆਵਾਜ਼ ਸੁਣ ਰਹੀ ਹੋਣੀ ਹੈ, ਤਿੜ ਤਿੜ ਦੀ ਆਵਾਜ਼ ਆ ਰਹੀ ਆ। ਸਿਰਫ ਇਹ ਫਰਾਈ ਪੈਨ ਗਰਮ ਹੀ ਆ ਤੇ ਉਹਦੇ ਨਾਲ ਹੀ ਹੋ ਰਿਹਾ। ਇੱਕ ਚੀਜ਼ ਹੋਰ ਆ ਕਿ ਜਿੰਨਾ ਜਿੰਨਾ ਚਾਸਕੂ ਆ, ਉਸ ਤੋਂ ਡਬਲ ਚਾਹੇ ਤੁਸੀਂ ਬੇਸਣ ਲੈ ਲਿਓ ਤੇ ਚਾਹੇ ਭੁੱਜੇ ਛੋਲੇ ਲੈ ਲਿਓ। ਤੇ ਜੇ ਆਪਾਂ ਚਾਸਕੂ ਆਪਣਾ ਭੁੱਜ ਗਿਆ ਤੇ ਆਪਾਂ ਇਹਨੂੰ ਠੰਡੇ ਹੋਣ ਲਈ ਰੱਖ ਦਿੰਦੇ ਆ, ਕੌਲੀ ਦੇ ਵਿੱਚ ਕੱਢ ਦਿੰਦੇ ਆ। ਇੱਥੇ ਆਪਾਂ ਜਿਹੜੇ ਭੁੱਜੇ ਹੋਏ ਛੋਲੇ ਆ ਤੇ ਆਪਾਂ ਉਹ ਪਾਉਣ ਲੱਗੇ ਜੀ। ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕਰ ਲਈਏ, ਕਿਉਂਕਿ ਕਈ ਵਾਰੀ ਸਿੱਲ੍ਹਾਪਣ ਹੁੰਦਾ ਉਹਦੇ ਵਿੱਚ ਤੇ ਬਰੀਕ ਪਾਊਡਰ ਨਹੀਂ ਬਣਦਾਗਾ। ਤੁਸੀਂ ਇਹਦੇ ਛਿਲਕੇ ਉਤਾਰੇ ਵਾਲੇ ਵੀ ਲੈ ਸਕਦੇ ਆ ਤੇ ਛਿਲਕਿਆਂ ਸਮੇਤ ਵਾਲੇ ਵੀ ਲੈ ਸਕਦੇ ਆ, ਉਹ ਆਪਣੀ ਮਰਜ਼ੀ ਆ। ਮੈਂ ਇੱਥੇ ਜਿੰਨਾ ਚਾਸਕੂ ਆ ਤੇ ਮੈਂ ਓਨੇ ਹੀ ਛੋਲੇ ਲਏ ਆ, ਕਿਉਂਕਿ ਇਹਦੇ ਵਿੱਚ ਮੈਂ ਨਾ ਥੋੜ੍ਹਾ ਜਿਹਾ ਠੰਡਿਆਈ ਪਾਊਡਰ ਪਾਉਣਾ ਵਾ। ਪਾਊਡਰ ਮੈਂ ਤੁਹਾਨੂੰ ਦਿਖਾ ਦੂੰਗੀ ਵੀ ਠੰਡਿਆਈ ਪਾਊਡਰ ਆਪਾਂ ਘਰੇ ਬਣਾ ਸਕਦੇ ਆ। ਉਹਦੇ ਨਾਲ ਇਹ ਹੈਗਾ ਕਿ ਜੇ ਤੁਹਾਡੇ ਜਿਹਨੇ ਵੀ ਖਾਣੀ ਆ, ਕਈ ਵਾਰ ਉਹਦੇ ਪੇਟ ਵਿੱਚ ਗਰਮੀ ਹੁੰਦੀ ਆ ਪਹਿਲਾਂ ਹੀ, ਉਹਨੂੰ ਥੋੜ੍ਹਾ ਜਿਹਾ ਠੰਡੀਆਂ ਚੀਜ਼ਾਂ ਪਾਉਣੀਆਂ ਪੈਂਦੀਆਂ ਇਹਦੇ ਵਿੱਚ। ਇਸ ਕਰਕੇ ਇਹਦੇ ਇੱਕ ਕੌਲੀ ਛੋਲਿਆਂ ਦੀ ਆਹ ਲਈ ਹੈ, ਭੁੱਜੇ ਹੋਏ ਛੋਲਿਆਂ ਦੀ। ਤੁਸੀਂ ਭੁੱਜੇ ਹੋਏ ਛੋਲਿਆਂ ਦੇ ਦੋ ਕੌਲੀਆਂ ਵੀ ਲੈ ਸਕਦੇ ਆ। ਜਦੋਂ ਆਪਾਂ ਭੁੱਜੇ ਹੋਏ ਛੋਲੇ ਤੇ ਗੁੜ ਲੈ ਲਈਏ ਤੇ ਇਹ ਆਇਰਨ ਭਰਪੂਰ ਹੁੰਦੇ ਆ ਤੇ ਪ੍ਰੋਟੀਨ ਵੀ ਹੁੰਦੇ ਆ ਇਹਨਾਂ ਵਿੱਚ, ਤੇ ਆਪਾਂ ਨੂੰ ਥੋੜ੍ਹੀ ਜਿਹੀ ਹੈਲਥੀ ਵੀ ਬਣ ਜਾਂਦੀ ਹੈ ਪੰਜੀਰੀ। ਇਹਨਾਂ ਨੂੰ ਵੀ ਰੋਸਟ ਕਰ ਲਿਆ। ਬਣਾਉਣੇ ਆ ਜੀ ਛੋਲੇ ਤੇ ਚਾਸਕੂ ਦਾ। ਤੇ ਫਿਰ ਤੁਹਾਨੂੰ ਆਪਾਂ ਇੱਕ ਵਾਰੀ ਚਾਸਕੂ ਤੁਹਾਨੂੰ ਮੈਂ ਸਾਬਤਾ ਦਿਖਾ ਦਿੰਨੀ ਆ ਨੇੜਿਓਂ ਕਰਕੇ। ਭੁੱਜੀ ਵੀ ਹੋਵੇ, ਉਹਨੂੰ ਇੱਕ ਵਾਰੀ ਦੁਬਾਰਾ ਨਾ ਥੋੜ੍ਹਾ ਜਿਹਾ ਸੇਕ ਲਵਾ ਲਿਆ ਕਰੋ, ਤਾਂ ਕਿ ਕਈ ਵਾਰੀ ਪਹਿਲਾਂ ਦੇ ਭੁੱਜੇ ਹੋਏ ਹੁੰਦੇ ਆ ਛੋਲੇ ਤੇ ਆਪਣਾ ਸਿੱਲ੍ਹਾਪਣ ਆ ਜਾਂਦਾ। ਹੁਣ ਕਿਹੜਾ ਆਪਾਂ ਭੱਠੀਆਂ ਤੇ ਰੋਜ਼-ਰੋਜ਼ ਤਾਜ਼ੇ ਬਣਾ ਕੇ ਲੈ ਕੇ ਆਉਂਦੇ, ਪੈਕਟਾਂ ਵਾਲੇ ਲੈ ਕੇ ਆਉਂਦੇ ਆ। ਪੈਕਟਾਂ ਵਿੱਚ ਪਤਾ ਨਹੀਂ ਕਿੰਨੇ ਟਾਈਮ ਦੇ ਭੁੱਜੇ ਹੋਏ ਹੁੰਦੇ ਆ ਇਹ। ਨੂੰ ਨੇੜੇ ਕਰਕੇ ਦਿਖਾ ਦਿੰਦੇ ਹਾਂ ਤੇ ਨਾਲ ਜਿਹੜਾ ਜਿਹੜਾ ਚੀਜ਼ਾਂ ਮੈਂ ਪਾਉਣੀਆਂ ਨੇ ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਆਹ ਸਮਾਨ ਦੇਖ ਸਕਦੇ ਆ, ਆਪਾਂ ਗੁੜ ਲੈ ਲਿਆ ਜੀ ਕੱਦੂਕਸ ਕਰਕੇ ਤੇ ਆਹ ਚਾਸਕੂ ਹੁੰਦਾ ਜੀ, ਇਹ ਤਾਂ ਮੈਂ ਨੇੜਿਓਂ ਦਿਖਾ ਦਿੰਦੀ ਆ। ਆਹ ਚਾਸਕੂ ਦੇ ਦਾਣੇ ਹੁੰਦੇ ਆ ਜੀ, ਬੀਜ ਆ ਇਹ ਚਾਸਕੂ ਦੇ। ਤੇ ਇੱਧਰ ਆਪਾਂ ਭੁੱਜੇ ਛੋਲੇ ਲੈ ਲਏ ਆ ਤੇ ਇੱਧਰ ਆਪਾਂ ਦੇਸੀ ਘਿਓ ਲੈ ਲਿਆ ਤੇ ਇੱਧਰ ਆਪਾਂ ਜਿਹੜਾ ਠੰਡਿਆਈ ਵਾਲਾ ਪਾਊਡਰ ਆ ਉਹ ਲੈ ਲਿਆ। ਠੰਡਿਆਈ ਵਾਲੇ ਪਾਊਡਰ ਦੇ ਵਿੱਚ ਕੀ ਕੀ ਕੁਛ ਹੁੰਦਾ ਵਾ, ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਤੁਸੀਂ ਆਪਾਂ ਘਰੇ ਵੀ ਬਣਾ ਸਕਦੇ ਆ ਤੇ ਆਪਾਂ ਨੂੰ ਇਹ ਬਣਿਆ ਬਣਾਇਆ ਵੀ ਮਿਲ ਜਾਂਦਾ। ਇਹਦੇ ਵਿੱਚ ਜੀ ਗੁਲਾਬ ਦੀਆਂ ਪੱਤੀਆਂ ਹੁੰਦੀਆਂ ਸੁੱਕੀਆਂ ਹੋਈਆਂ, ਮਿਸ਼ਰੀ ਹੁੰਦੀ ਆ ਤੇ ਖਰਬੂਜੇ ਦੇ ਬੀਜ ਹੁੰਦੇ ਆ, ਸੌਂਫ ਹੁੰਦੀ ਆ ਤੇ ਖਸਖਸ ਹੁੰਦੀ ਆ। ਮੇਨ ਇਹੀ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਠੰਡਿਆਈ ਦੀਆਂ। ਬਾਕੀ ਤਾਂ ਜਿਹੜਾ ਡਰਾਈ ਫਰੂਟ ਵਗੈਰਾ ਪਾਉਣਾ ਹੁੰਦਾ ਠੰਡਿਆਈ ਵਿੱਚ ਉਹਨੂੰ ਕਰੀਮੀ ਟੈਕਸਚਰ ਦੇਣ ਵਾਸਤੇ ਤੇ ਆਪਾਂ ਉਹ ਪਾਉਂਦੇ ਆ। ਮੇਨ ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਨੇ ਠੰਡਿਆਈ ਦੇ ਪਾਊਡਰ ਦੇ ਵਿੱਚ, ਇਹਨੂੰ ਤੁਸੀਂ ਘਰੇ ਵੀ ਬਣਾ ਸਕਦੇ ਆ। ਤੇ ਕੋਈ ਵੀ ਚੀਜ਼ ਜੇ ਤੁਹਾਨੂੰ, ਲਓ ਜੀ, ਮੈਂ ਤੁਹਾਨੂੰ ਹੁਣ ਸਾਰਾ ਦਿਖਾ ਦਿੱਤਾ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਆ, ਭੁੱਜੇ ਹੋਏ ਛੋਲਿਆਂ ਨੂੰ ਵੀ ਤੇ ਚਾਸਕੂ ਨੂੰ ਵੀ।
ਤੇ ਤਾਂ ਕਿ ਮੈਂ ਇਸ ਕਰਕੇ ਇੱਕ ਕੌਲੀ ਲਈ ਹੈ ਛੋਲਿਆਂ ਦੀ, ਤਾਂ ਕਿ ਮੈਂ ਉਹ ਠੰਡਿਆਈ ਵਾਲਾ ਪਾਊਡਰ ਵਿੱਚ ਪਾਉਣਾ ਵਾ। ਤੇ ਆਪਣੇ ਦੋ ਕੌਲੀਆਂ ਹੀ ਬਣ ਜਾਣਗੀਆਂ, ਇੱਕ ਕੌਲੀ ਚਾਸਕੂ ਦੀ ਬਣ ਜੂਗੀ, 100 ਗ੍ਰਾਮ ਚਾਸਕੂ ਆ ਤੇ 200 ਗ੍ਰਾਮ, 100 ਗ੍ਰਾਮ ਹੀ ਆਪਣੇ ਛੋਲੇ ਆ ਤੇ 100 ਕੁ ਗ੍ਰਾਮ ਹੀ ਮੇਰਾ ਠੰਡਿਆਈ ਦਾ ਪਾਊਡਰ ਹੋਊਗਾ ਤੇ 200 ਗ੍ਰਾਮ ਮੈਂ ਗੁੜ ਲਿਆ ਇਹਦੇ ਵਿੱਚ। ਤੁਸੀਂ ਸ਼ੱਕਰ ਵੀ ਲੈ ਸਕਦੇ ਆ, ਗੁੜ ਵੀ ਲੈ ਸਕਦੇ, ਮੈਂ ਇਹ ਕੱਦੂਕਸ ਕੀਤਾ ਹੋਇਆ ਵਾ। ਉਹ ਆਪਾਂ ਜਿੰਨਾ ਕੁ ਆਪਾਂ ਨੂੰ ਲੱਗੂਗਾ, ਅੱਧੀ ਕੌਲੀ ਲੱਗਦੀ ਆ ਜਾਂ ਕਿੰਨਾ ਲੱਗਦਾ ਵਾ, ਉਸ ਹਿਸਾਬ ਨਾਲ ਆਪਾਂ ਲੈ ਲਾਂਗੇ। ਆਪਾਂ ਇਹਨੂੰ ਇੰਨਾ ਕੁ ਭੁੰਨਣਾ ਕਿ ਜਿਵੇਂ ਆਪਾਂ ਪ੍ਰਸ਼ਾਦ ਭੁੰਨਦੇ ਆ, ਉਸ ਤਰੀਕੇ ਨਾਲ ਭੁੰਨ ਲੈਣਾ ਵਾ। ਜਿੰਨਾ ਕੁ ਆਪਾਂ ਆਮ ਪ੍ਰਸ਼ਾਦ ਦੇ ਵਿੱਚ ਪਾਉਂਦੇ ਆ, ਜਿੰਨਾ ਪੀਸ ਕੇ ਆਪਣਾ ਬਣ ਜਾਊਗਾ ਤੇ ਓਨਾ ਆਪਾਂ ਇਹਨੂੰ ਲੈ ਲਵਾਂਗੇ। ਲਓ ਜੀ, ਆਪਾਂ ਭਾਰੀ ਤਲੇ ਦੀ ਕੜਾਹੀ ਲੈ ਲਈ ਆ ਤੇ ਗੈਸ ਨੂੰ ਆਪਾਂ ਔਨ ਕਰਦੇ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਪਾਵਾਂਗੇ ਘਿਓ। ਘਿਓ ਮੈਂ ਪਹਿਲਾਂ ਅੱਧਾ ਹੀ ਪਾਉਂਗੀ ਤਾਂ ਕਿ ਲੋੜ ਪਈ ਤਾਂ ਫਿਰ ਹੋਰ ਪਾ ਲਾਂਗੇ। ਉਦਾਂ ਮੈਂ ਇੱਕ ਕੌਲੀ ਘਿਓ ਦੀ ਲਈ ਆ, 200 ਗ੍ਰਾਮ ਦੀ ਕੌਲੀ ਆ ਇਹ। ਘਿਓ ਨੂੰ ਆਪਾਂ ਮੈਲਟ ਹੋਣ ਦਿੰਨੇ ਆ। ਜੇ ਤਾਂ ਤੁਸੀਂ ਬੇਸਣ ਨਾਲ ਬਣਾ ਰਹੇ ਆ, ਫਿਰ ਤਾਂ ਜਦੋਂ ਘਿਓ ਮੈਲਟ ਹੋ ਗਿਆ ਤੇ ਪਹਿਲਾਂ ਬੇਸਣ ਨੂੰ ਭੁੰਨਿਓ। ਜਦੋਂ ਬੇਸਣ ਆਪਣਾ 80% ਭੁੱਜ ਗਿਆ ਤੇ ਉਸ ਤੋਂ ਬਾਅਦ ਚਾਸਕੂ ਪਾਇਓ, ਚਾਸਕੂ ਦਾ ਜਿਹੜਾ ਪਾਊਡਰ ਆ। ਤੇ ਮੇਰੇ ਕੋਲ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਆ, ਜੋ ਕਿ ਬਣਾਇਆ ਹੋਇਆ ਮੈਂ ਆਟਾ ਜਿਹੜਾ ਬਣਾਇਆ ਵਾ, ਤੇ ਮੈਂ ਇਹਨੂੰ ਪਹਿਲਾਂ ਚਾਸਕੂ ਨੂੰ ਪਾਉਂਗੀ ਤੇ ਫਿਰ ਮੈਂ ਛੋਲਿਆਂ ਦੇ ਆਟੇ ਨੂੰ ਪਾਉਂਗੀ। ਮੈਂ ਇਸ ਚੀਜ਼ ਦਾ ਧਿਆਨ ਰੱਖਣਾ ਵੀ ਤੁਸੀਂ ਭੁੱਜੇ ਹੋਏ ਛੋਲਿਆਂ ਦੇ ਆਟੇ ਨਾਲ ਬਣਾ ਰਹੇ ਆ ਜਾਂ ਬੇਸਣ ਨਾਲ ਬਣਾ ਰਹੇ ਆ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਬਣ ਜਾਂਦਾ ਲੱਡੂਆਂ ਦਾ ਜਾਂ ਪੰਜੀਰੀ ਦਾ, ਤੇ ਖਾਣ ਵਿੱਚ ਟੇਸਟੀ ਲੱਗਦੇ ਆ। ਜੇ ਤੁਸੀਂ ਇਹਨਾਂ ਨੂੰ ਨਹੀਂ ਪਸੰਦ ਕਰਦੇ, ਮਤਲਬ ਕਿ ਭੁੱਜੇ ਹੋਏ ਛੋਲਿਆਂ ਨੂੰ ਜਾਂ ਬੇਸਣ ਨੂੰ ਕਈ ਲੋਕੀ ਨਹੀਂ ਪਸੰਦ ਕਰਦੇ ਪੰਜੀਰੀ ਵਿੱਚ, ਤਾਂ ਫਿਰ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਮਤਲਬ ਕਿ ਇਹਦੇ ਨਾਲ ਥੋੜ੍ਹਾ ਜਿਹਾ ਹੈਲਥੀ ਬਣ ਜਾਂਦੇ ਆ ਭੁੱਜੇ ਹੋਏ ਛੋਲਿਆਂ ਦੇ ਨਾਲ, ਜਦੋਂ ਆਪਾਂ ਗੁੜ ਖਾਂਦੇ ਆ। ਘਿਓ ਮੈਲਟ ਹੋ ਗਿਆ। ਇੱਥੇ ਜਿਹੜਾ ਆਪਣਾ ਚਾਸਕੂ ਆਪਾਂ ਪੀਸਿਆ ਵਾ, ਪਾਊਡਰ ਬਣਾਇਆ, ਤੇ ਆਪਾਂ ਉਹ ਪਾ ਦਿੰਦੇ ਆ। ਜੇ ਬੇਸਣ ਲੈਣਾ ਤਾਂ ਪਹਿਲਾਂ ਬੇਸਣ ਪਾਉਣਾ ਵਾ ਤੇ ਬੇਸਣ ਨੂੰ 80% ਕੁੱਕ ਕਰਨਾ ਤੇ ਬਾਅਦ ਵਿੱਚ ਚਾਸਕੂ ਪਾਉਣਾ। ਇਹ ਕੜਛੀ ਮੈਂ ਬਾਅਦ ਚ ਲਾਉਂਗੀ। ਚਾਸਕੂ ਨੂੰ ਮੈਂ 2 ਮਿੰਟ ਹੀ ਭੁੰਨੂਗੀ ਘਿਓ ਦੇ ਵਿੱਚ, ਜ਼ਿਆਦਾ ਨਹੀਂ ਭੁੰਨਣਾਗਾ, ਤਾਂ ਕਿ ਆਪਾਂ ਨੂੰ ਇਹਦੇ ਪੂਰੇ ਬੈਨੀਫਿਟ ਮਿਲ ਸਕਣ। ਤੇ ਉਹਦਾ ਕਰਕੇ ਤੁਸੀਂ ਥੋੜ੍ਹਾ ਜਿਹਾ ਗੁੜ ਦੀ ਮਾਤਰਾ ਵੱਧ ਰੱਖ ਲਿਓ ਜਾਂ ਸ਼ੱਕਰ ਦੀ ਮਾਤਰਾ ਵੱਧ ਰੱਖ ਲਿਓ, ਤਾਂ ਕਿ ਖਾਣ ਵਿੱਚ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਨੂੰ ਬੱਚੇ ਵੀ ਖਾ ਸਕਦੇ ਆ, ਬਜ਼ੁਰਗ ਵੀ ਖਾ ਸਕਦੇ, ਸਾਰੇ ਹੀ ਖਾ ਸਕਦੇ ਆ, ਕਿਉਂਕਿ ਆਪਾਂ ਘਿਓ ਬਾਅਦ ਵਿੱਚ ਮੈਂ ਤਾਂ ਹੋਰ ਪਾਉਣਾ ਵਾ ਜੇ ਮੈਨੂੰ ਲੋੜ ਪਈ ਤਾਂ। ਜਿਹੜੇ ਛੋਲਿਆਂ ਦਾ ਆਟਾ ਹੁੰਦਾ ਜਾਂ ਹੈ ਨਾ ਭੁੱਜੇ ਹੋਏ ਛੋਲਿਆਂ ਦਾ, ਉਹ ਥੋੜ੍ਹਾ ਜਿਹਾ ਘਿਓ ਨੂੰ ਵੱਧ ਸੋਖਦਾ ਵਾ, ਤੇ ਇਸ ਕਰਕੇ ਆਪਾਂ ਨੂੰ ਘਿਓ ਦੀ ਦੁਬਾਰਾ ਲੋੜ ਪੈ ਸਕਦੀ ਆ। ਲਓ ਜੀ, ਆਪਾਂ ਇੱਥੇ ਚਾਸਕੂ ਨੂੰ ਭੁੰਨ ਲਿਆ 2 ਮਿੰਟ ਵਾਸਤੇ ਤੇ ਹੁਣ ਆਪਾਂ ਇਹਦੇ ਵਿੱਚ ਭੁੱਜੇ ਹੋਏ ਛੋਲਿਆਂ ਦਾ ਆਟਾ ਪਾ ਦਿੰਦੇ ਆ। ਇਹਨੂੰ ਆਪਾਂ ਡਬਲ ਲੈਣਾ ਵਾ, ਪਰ ਮੈਂ ਇਹਦੇ ਵਿੱਚ ਉਹ ਦੂਸਰੀ ਠੰਡਿਆਈ ਪਾਊਡਰ ਪਾਉਣਾ ਵਾ, ਇੱਕ ਕੌਲੀ ਉਹਦੀ ਹੈਗੀ ਆ, ਤੇ ਇਸ ਕਰਕੇ ਮੈਂ ਇੱਕੋ ਹੀ ਕੌਲੀ ਲਈ ਆ ਇਹ, ਤਾਂ ਕਿ ਆਪਾਂ ਇਹ ਲੱਡੂ ਬਸ 15-20 ਕੁ ਬਣਾਉਣੇ ਆ, ਤਾਂ ਕਿ ਆਪਾਂ ਬਸ ਇਹ ਮਹੀਨੇ ਦੇ ਵਿੱਚ ਵਿੱਚ ਹੀ, ਜਿਹੜਾ ਚੇਤ ਦਾ ਮਹੀਨਾ ਹੁੰਦਾ, ਉਹਦੇ ਵਿੱਚ ਵਿੱਚ ਖਾਧੇ ਜਾਣ। ਜੇ ਆਪਾਂ 1 ਮਿੰਟ, ਕਿਉਂਕਿ ਭੁੱਜੇ ਤਾਂ ਹੁੰਦੇ ਹੀ ਆ ਛੋਲੇ, ਤੇ ਆਪਾਂ 1 ਮਿੰਟ ਵਾਸਤੇ ਇਹ ਆਟੇ ਨੂੰ ਵੀ ਭੁੰਨ ਲੈਂਦੇ ਆ ਇਹਦੇ ਵਿੱਚ। ਲਓ ਜੀ, ਤੁਹਾਨੂੰ ਭੁੰਨ ਕੇ ਫਿਰ ਮੈਂ ਦਿਖਾਉਂਦੀ ਆ ਇੱਕ ਵਾਰੀ ਵੀ ਆਪਣਾ ਮਟੀਰੀਅਲ ਇਦਾਂ ਦਾ ਵਾ ਗੁੜ ਪਾਉਣ ਤੋਂ ਪਹਿਲਾਂ।
ਲਓ ਜੀ, ਜਿਹੜਾ ਆਪਾਂ ਛੋਲਿਆਂ ਦਾ ਆਟਾ ਤੇ ਚਾਸਕੂ ਦਾ ਆਟਾ ਵਾ, ਇਦਾਂ ਦਾ ਹੋ ਗਿਆ। ਇਹ ਇੰਨਾ ਕੁ ਰੱਖਣਾ ਵਾ ਘਿਓ, ਤੁਸੀਂ ਦੇਖ ਸਕਦੇ ਆ ਵੀ ਜਿਵੇਂ ਆਪਣਾ ਪ੍ਰਸ਼ਾਦ ਦੇ ਵਿੱਚ ਹੁੰਦਾ ਵਾ। ਇਹਦਾ ਕੌਫੀ ਕਲਰ ਤਾਂ ਆਇਆ ਤਾਂ ਕਿ ਬਲੈਕ ਕਲਰ ਦਾ ਚਾਸਕੂ ਹੁੰਦਾ ਤੇ ਪੀਲੇ ਕਲਰ ਦੇ ਆਪਣੇ ਭੁੱਜੇ ਹੋਏ ਛੋਲਿਆਂ ਦਾ ਆਟਾ ਹੁੰਦਾ ਵਾ ਤੇ ਇਹ ਕੌਫੀ ਬਣ ਜਾਂਦਾ। ਤੇ ਥੋੜ੍ਹੀਆਂ ਡਾਰਕ ਕਲਰ ਦੀਆਂ ਇਹਦੀਆਂ ਪਿੰਨੀਆਂ ਬਣਦੀਆਂ ਨੇ, ਜਿਵੇਂ ਆਪਣੀਆਂ ਅਲਸੀ ਦੀਆਂ ਪਿੰਨੀਆਂ ਬਣਦੀਆਂ ਨੇ। ਇਸ ਥਾਂ ਤੇ ਆਪਾਂ ਹੁਣ ਇਹਦੇ ਵਿੱਚ ਜਿਹੜਾ ਠੰਡਿਆਈ ਪਾਊਡਰ ਆਪਣਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਆਹ ਦਿਖਾਇਆ ਸੀ, ਇਹਨੂੰ ਰੋਸਟ ਕਰਕੇ ਸਾਰੇ ਨੂੰ ਹੁਣ ਇੱਥੇ ਠੰਡਿਆਈ ਪਾਊਡਰ ਪਾ ਦਿੰਦੇ ਆ। ਇਹਨੂੰ ਆਪਾਂ ਮਿਕਸ ਕਰ ਦਿੰਦੇ ਆ ਇਹਦੇ ਵਿੱਚ। ਇਹਨੂੰ ਰੋਸਟ ਕਰਕੇ ਤੇ ਗ੍ਰਾਈਂਡ ਕੀਤਾ ਹੋਇਆ ਵਾ। ਇਹ ਰੋਸਟ ਹੋਇਆ ਵੀ, ਇਹਨੂੰ ਬਹੁਤਾ ਭੁੰਨਣ ਦੀ ਲੋੜ ਨਹੀਂ। ਤੇ ਇੱਥੇ ਆਪਾਂ ਗੈਸ ਬੰਦ ਕਰਕੇ ਤੇ ਫਿਰ ਬਾਅਦ ਵਿੱਚ ਇਹਦੇ ਵਿੱਚ ਗੁੜ ਪਾਉਣੇ ਆ। ਇੱਕ ਵਾਰੀ ਮਿਕਸ ਕਰ ਦਈਏ ਚੰਗੀ ਤਰ੍ਹਾਂ। ਆ ਤੁਸੀਂ ਦੇਖ ਸਕਦੇ ਜੀ, ਇਦਾਂ ਦਾ ਬਣਨਾ ਇਹਨੇ। ਲਓ ਜੀ, ਆਪਣਾ ਸਾਰਾ ਇਹ ਸਮਾਨ ਭੁੱਜ ਗਿਆ। 1 ਮਿੰਟ ਆਪਾਂ ਉਹਨੂੰ ਵੀ ਲਾ ਦਿੱਤਾ, ਠੰਡਿਆਈ ਪਾਊਡਰ ਨੂੰ ਵੀ। ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦੇਣਾ। ਤੇ ਜੇ ਤੁਸੀਂ ਸੁੱਕੀ ਪੰਜੀਰੀ ਬਣਾਉਣੀ ਤਾਂ 100 ਗ੍ਰਾਮ ਹੀ ਪਾ ਲਿਓ। ਤੇ ਮੈਂ ਇਹਦੇ ਥੋੜੇ ਲੱਡੂ ਵੱਟਣੇ ਆ, ਪਿੰਨੀਆਂ ਵੱਟਣੀਆਂ ਨੇ, ਤੇ ਇਸ ਕਰਕੇ ਮੈਂ ਮਤਲਬ ਕਿ 150 ਗ੍ਰਾਮ ਘਿਓ ਪਾ ਲਿਆ। ਤੇ ਜਿਹੜੇ ਗੁੜ ਸ਼ੱਕਰ ਲੈਣੀ ਆ ਤੁਸੀਂ, ਕਿਉਂਕਿ ਜੇ ਆਪਾਂ ਤੇ ਜੇ ਸ਼ੂਗਰ ਦੇ ਮਰੀਜ਼ ਆ ਤਾਂ ਉਹ ਇਹਨੂੰ ਚਾਹੇ ਬਰਾਬਰ ਮਾਤਰਾ ਵਿੱਚ ਹੀ ਗੁੜ ਸ਼ੱਕਰ ਲੈ ਸਕਦੇ। ਗੁੜ ਸ਼ੱਕਰ ਜਿਹੜਾ ਤੁਸੀਂ ਲੈਣਾ, ਉਹ ਆਪਣੀ ਮਰਜ਼ੀ ਮਿੱਠਾ ਮੁਤਾਬਕ ਜਿੰਨਾ ਕੁ ਤੁਸੀਂ ਖਾਣਾ ਵਾ, ਉਸ ਮੁਤਾਬਕ ਲੈ ਸਕਦੇ ਆ। ਪਰ ਥੋੜੀ ਜਿਹੀ ਕੜੱਤਣ ਵਿੱਚ ਹੋਣ ਕਰਕੇ ਮੈਂ ਕਹਿੰਦੀ ਕਿ ਇਹਨੂੰ ਤੁਸੀਂ ਜਿੰਨਾ ਆਪਣਾ ਛੋਲਿਆਂ ਦਾ ਆਟਾ ਹੁੰਦਾ ਜਾਂ ਆਪਣਾ ਬੇਸਣ ਹੁੰਦਾ, ਓਨਾ ਤੁਸੀਂ ਇਹਦੇ ਵਿੱਚ ਗੁੜ ਸ਼ੱਕਰ ਪਾ ਲਿਓ ਜੀ। ਇੱਥੇ ਮੈਂ ਗੁੜ ਨੂੰ ਕੱਦੂਕਸ ਕੀਤਾ ਹੋਇਆ ਵਾ ਤੇ ਉਹ ਮੈਂ ਇਹਦੇ ਵਿੱਚ ਪਾਉਣ ਲੱਗੀ ਆ। ਦੋ ਕੌਲੀਆਂ ਹੈਗੀਆਂ ਜੀ ਗੁੜ ਦੀਆਂ। ਗੁੜ ਨੂੰ ਜੇ ਤੁਸੀਂ ਜਦੋਂ ਵੀ ਲੈਣਾ, ਕੱਦੂਕਸ ਕਰਕੇ ਲਿਓ ਤਾਂ ਕਿ ਉਹ ਛੇਤੀ ਮੈਲਟ ਹੋ ਜਾਵੇ ਇਹਦੇ ਵਿੱਚ। ਤੇ ਗੈਸ ਨੂੰ ਆਪਾਂ ਇੱਥੇ ਬੰਦ ਕਰ ਦੇਣਾ ਗੁੜ ਪਾ ਕੇ। ਜਦੋਂ ਆਪਣਾ ਸਾਰਾ ਸਮਾਨ ਭੁੱਜ ਗਿਆ, ਉਸ ਟਾਈਮ ਗੈਸ ਨੂੰ ਬੰਦ ਕਰ ਦਿਓ। ਕੜਾਹੀ ਦਾ ਸੇਕ ਹੁੰਦਾ, ਗਰਮ ਹੁੰਦੀ ਆ ਤੇ ਬਾਕੀ ਸਮਾਨ ਦੀ ਗਰਮੈਸ਼ ਦੇ ਨਾਲ ਹੀ ਗੁੜ ਨੇ ਮੈਲਟ ਹੋ ਜਾਣਾ। ਜੇ ਆਪਾਂ ਇੱਥੇ ਗੁੜ ਪਾ ਕੇ ਇਹਨੂੰ ਮੈਲਟ ਕਰਦੇ ਆ ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਦੇ ਆ, ਤਾਂ ਕਿ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਕੁਝ ਨਹੀਂ ਪਾਉਣਾਗਾ, ਤਾਂ ਕਿ ਇਹ ਹੈਵੀ ਨਾ ਜ਼ਿਆਦਾ ਹੋਵੇ। ਤੇ ਆਪਾਂ ਇਹਨੂੰ ਇੱਕ ਦਵਾਈ ਦੇ ਤੌਰ ਤੇ ਖਾਣਾ ਵਾ, ਕਿਉਂਕਿ ਇਹ ਆਪਾਂ ਲੰਬਾ ਟਾਈਮ ਵੀ ਨਹੀਂ ਚਲਾ ਸਕਦੇ ਇਹਨੂੰ। ਇਹ ਥੋੜੇ 1 ਮਹੀਨੇ ਦੇ ਵਿੱਚ ਵਿੱਚ ਹੀ ਆਪਣੀਆਂ ਇਹ ਜਿਹੜਾ, ਤੇ ਜਿੱਦਾਂ ਇੱਧਰ ਮੌਸਮ ਕੈਨੇਡਾ ਅਮਰੀਕਾ ਦੇ ਵਿੱਚ ਹੈਗਾ, ਤੇ ਇੱਥੇ ਤੁਸੀਂ ਹੁਣ ਬਣਾ ਕੇ ਤੇ ਇਹ ਤੋਂ ਅਗਲਾ ਮਹੀਨਾ ਅਗਾਂਹ ਲਾ ਲਓ ਵੀ ਅਪ੍ਰੈਲ ਤੱਕ ਆਪਾਂ ਖਾ ਸਕਦੇ ਹਾਂ, ਜਿੰਨੀ ਕਿ ਇੱਥੇ ਠੰਡ ਹੁੰਦੀ ਆ। ਤੇ ਆਪਣੇ ਹਜੇ। ਲਓ ਜੀ, ਹੁਣ ਮੈਂ ਤੁਹਾਨੂੰ ਲੱਡੂ ਵੱਟ ਕੇ ਥੋੜਾ ਠੰਡਾ ਹੋ ਲੈਣ ਦਿੰਦੇ ਆ। ਆਪਣਾ ਗੁੜ ਮੈਲਟ ਹੋ ਗਿਆ ਤੇ ਇੱਕ ਵਾਰੀ ਮੈਂ ਤੁਹਾਨੂੰ ਇਹਦਾ ਟੈਕਸਚਰ ਵੀ ਦਿਖਾ ਦਿੰਦੀ ਆ। ਤੇ ਇਹਦੀ ਜਿਹੜੀ ਪਿੰਨੀ ਬਣਾਉਣੀ ਆ, ਤੁਸੀਂ ਨਿੰਬੂ ਸਾਈਜ਼ ਦੀ ਬਣਾਇਓ, ਵੀ ਆਪਾਂ ਜ਼ਿਆਦਾ ਵੱਡੀ ਪਿੰਨੀ ਨਹੀਂ ਖਾਣੀ ਇਹ। ਤੇ ਬਾਕੀ ਤੁਸੀਂ ਆਪਦੇ ਆਹ ਇੱਕ ਮੈਂਬਰ ਵਾਸਤੇ ਮੈਂ ਮੈਜ਼ਰਮੈਂਟ ਕੀਤੀ ਆ, ਤੁਸੀਂ ਜਿੰਨੇ ਪਰਿਵਾਰ ਦੇ ਮੈਂਬਰਾਂ ਨੇ ਜੇ ਖਾਣੀ ਆ ਤਾਂ ਉਸ ਹਿਸਾਬ ਨਾਲ ਆਪਣੀ ਮੈਜ਼ਰਮੈਂਟ ਕਰ ਲਿਓ। ਦੇਖੋ ਜੀ, ਗੁੜ ਪਾ ਕੇ ਤੁਸੀਂ ਆਪਣਾ ਟੈਕਸਚਰ ਦੇਖ ਸਕਦੇ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਲੱਡੂ ਵੱਟ ਕੇ ਦਿਖਾਉਨੇ ਆ। ਲਓ ਜੀ, ਆਪਣਾ ਸਾਰਾ ਮਟੀਰੀਅਲ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੇ ਲੱਡੂ ਵੱਟਦੇ ਆ। ਬਸ ਆਹ ਨਿੰਬੂ ਦਾ ਸਾਈਜ਼ ਆ ਜਿਹੜਾ, ਨਿੰਬੂ ਸਾਈਜ਼ ਦੇ ਤੁਸੀਂ ਪਿੰਨੀਆਂ ਬਣਾ ਕੇ ਤੇ ਇਹਨੂੰ ਆਪਾਂ ਦੁੱਧ ਦੇ ਨਾਲ ਖਾਣਾ ਵਾ, ਕਿਸੇ ਵੀ ਟਾਈਮ ਖਾ ਸਕਦੇ ਆ ਤੁਸੀਂ ਇਹਨੂੰ। ਲਓ ਜੀ, ਆਪਾਂ ਪਿੰਨੀਆਂ ਵੱਟ ਕੇ ਤੁਹਾਨੂੰ ਸਾਰੀਆਂ ਦਿਖਾਉਨੇ ਆ।
ਆਪਣੇ 30 ਕੁ ਪਿੰਨੀਆਂ ਬਣ ਜਾਣਗੀਆਂ ਇਹ, ਤੇ ਰੋਜ਼ ਦੀ ਇੱਕ ਪਿੰਨੀ ਖਾਣੀ ਆ ਆਪਾਂ। ਬਹੁਤ ਹੀ ਸੋਹਣੀਆਂ, ਸਹੀ ਆ ਮੈਜਰਮੈਂਟ ਆਪਣੀ, ਤੇ ਬਹੁਤ ਹੀ ਵਧੀਆ ਪਿੰਨੀਆਂ ਬਣੀਆਂ ਨੇ ਜੀ ਇਹ। ਲਓ ਜੀ, ਆਪਾਂ ਮਿਲਦੇ ਹਾਂ ਸਾਰੀਆਂ ਪਿੰਨੀਆਂ ਵੱਟ ਕੇ, ਫਿਰ ਆਪਾਂ ਖਾਂਦੇ ਆ ਤੇ ਤੁਹਾਨੂੰ ਦੱਸਦੇ ਹਾਂ ਟੇਸਟ ਕਿੱਦਾਂ ਦਾ। ਲਓ ਜੀ, ਚਾਸਕੂ ਦੀਆਂ ਪਿੰਨੀਆਂ ਬਣ ਕੇ ਹੋ ਗਈਆਂ ਤਿਆਰ। ਬਹੁਤ ਹੀ ਵਧੀਆ ਬਣੀਆਂ ਨੇ, ਟੇਸਟੀ ਬਣੀਆਂ ਨੇ। ਮੈਂ ਖਾ ਕੇ ਦੇਖ ਲਈ ਆ, ਕੋਈ ਕੌੜਾਪਣ ਜ਼ਿਆਦਾ ਨਹੀਂ ਆ ਰਿਹਾ ਇਹਦੇ ਵਿੱਚ। ਬਸ ਸਿਰਫ ਜਿੰਨੀ ਕਿ ਮੇਥਾ ਦੀ ਕੜੱਤਣ ਹੁੰਦੀ ਆ, ਓਨੀ ਕੁ ਆਉਂਦੀ ਆ, ਪਰ ਇਹਦੇ ਆਪਾਂ ਨੂੰ ਬੈਨੀਫਿਟ ਬਹੁਤ ਨੇ ਕਿਸੇ ਵੀ ਕਿਸਮ। ਲਓ ਜੀ, ਤੁਸੀਂ ਵੀ ਘਰ ਵਿੱਚ ਚਾਸਕੂ ਦੀਆਂ ਪਿੰਨੀਆਂ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀ ਚਾਸਕੂ ਦੀਆਂ ਪਿੰਨੀਆਂ ਕਿੱਦਾਂ ਦੀਆਂ ਬਣੀਆਂ ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।